ਥਾਂ ਥਾਂ ਕਾਰੋਬਾਰ ਸਜਾ ਲੈ, ਦੌਲਤ ਦੇ ਅੰਬਾਰ ਲਗਾ ਲੈ। ਦੌੜ ਤੇਰੀ ਰੁਕਣੀ ਨਹੀਂ, ਹਵਸ ਕਦੀ ਵੀ ਮੁੱਕਦੀ ਨਹੀਂ। ਤੇ ਪੜ੍ਹ ਕਿਤਾਬਾਂ ਰੱਟੇ ਲਾ ਲੈ, ਡਿਗਰੀ ਤਮਗੇ ਗਲ ਵਿੱਚ ਪਾ ਲੈ। ਹੁਣ ਦੁਨੀਆ ਵਿੱਚ ਫਸਦਾ ਜਾਵੇਂ ਤੇ ਬੇਮਕਸਦ ਹੀ ਨਸਦਾ ਜਾਵੇਂ। ਜੀਣ ਦਾ ਮਕਸਦ ਭੁੱਲ ਜਾਵੇਂਗਾ, ਦੌੜ ਦੌੜ ਕੇ ਤੂੰ ਰੁੱਲ ਜਾਵੇਂਗਾ। ਮੁਸ਼ਕਲ ਤੇਰੀ ਵੱਧਦੀ ਜਾਣੀ, ਨੀਂਦਰ ਤੇਰੀ ਘਟਦੀ ਜਾਣੀ। ਪੈਸੇ ਤੇਰੇ ਨਾਲ ਨਹੀਂ ਜਾਣੇ, ਮਾਪੇ ਤੁਰ ਗਏ ਮੁੜ ਨਹੀਂ।